ਅੱਜ ਆਪਾਂ ਜੋ ਹਾਈ ਕੋਰਟ ਦਾ ਫੈਸਲਾ ਸ਼ੰਭੂ ਬਾਰਡਰ ਬਾਰੇ ਕੱਲ ਆਇਆ ਵਾ ਉਸ ਬਾਰੇ ਗੱਲਬਾਤ ਕਰਨੀ ਹੈ ਤੇ ਮੇਰੇ ਵੀਰੋ ਸੁਣਨ ਵਾਲਿਓ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਪਹੁੰਚ ਜਾ ਸਕੇ ਹਾਈ ਕੋਰਟ ਨੇ ਕੋਈ ਨਿੱਜੀ ਜੜੀ ਕਿਸ ਨੇ ਰੱਟ ਪਾਈ ਹੋਈ ਸੀ ਉੱਥੇ ਕਿ ਸ਼ੰਭੂ ਵਿਲਾ ਬਾਰਡਰ ਦਾ ਰਸਤਾ ਬੰਦ ਹੈ ਲੋਕਾਂ ਨੂੰ ਬਹੁਤ ਜਿਆਦਾ ਜਿਹੜੀ ਆ ਉਹ ਪਰੇਸ਼ਾਨੀ ਹੋ ਰਹੀ ਉਹਦੇ ਉੱਤੇ ਉਹਨਾਂ ਨੇ ਫੈਸਲਾ ਦਿੱਤਾ ਵਾ ਹਰਿਆਣਾ ਸਰਕਾਰ ਨੂੰ ਕਿਹਾ ਕਿ ਇੱਕ ਹਫਤੇ ਦੇ ਵਿੱਚ ਜਿਹੜੀਆਂ ਕੰਧਾਂ ਕੀਤੀਆਂ ਵਾ ਜੋ ਤੁਸੀਂ ਰੋਕਾਂ ਲਾਈਆਂ ਹੋਣ ਜੋ ਪਹਿਲੇ 5 ਮਹੀਨੇ ਤੋਂ ਕਿਸਾਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਰੋਕ ਕੇ ਬੈਠੇ ਹੋਏ ਜੋ ਉਹ ਸ਼ਾਮ ਮੈਂ ਪ੍ਰਦਰਸ਼ਨ ਦਿੱਲੀ ਕਰਨ ਚੱਲੇ ਸੀ ਤੋਂ ਆਪਣੀਆਂ ਰੋਕਾਂ ਟਾਪ ਇਸ ਤਰ੍ਹਾਂ ਤੁਹਾਨੂੰ ਇੱਕ ਹਫ਼ਤੇ ਦਾ ਟਾਈਮ ਦਿੱਤਾ ਵਾ ਹਰਿਆਣਾ ਸਰਕਾਰ ਨੇ ਤਨਾਲੀ ਇਹ ਵੀ ਕਿਹਾ ਵੀ ਜਿਹੜੀ ਕਾਨੂੰਨ ਵਿਵਸਥਾ ਦੀ ਸਥਿਤੀ ਆ ਉਹ ਹਰਿਆਣਾ ਸਰਕਾਰ ਨੇ ਵੇਖਣੀ ਆ ਇਸ ਤਰ੍ਹਾਂ ਪੰਜਾਬ ਸਰਕਾਰ ਨੂੰ ਕਿਹਾ ਵੀ ਜਿਹੜੀ ਪੰਜਾਬ ਦੇ ਵਿੱਚ ਉਹ ਕਾਨੂੰਨ ਵਿਵਸਥਾ ਦੀ ਸਥਿਤੀ ਜਿਹੜੀ ਆ ਉਹ ਪੰਜਾਬ ਸਰਕਾਰ ਦੀ ਆਸੀਂ ਜੋ ਵੀ ਫੈਸਲਾ ਹਾਈ ਕੋਰਟ ਨੇ ਦਿੱਤਾ ਬਹੁਤ ਯਰਨ ਦੇ ਉੱਪਰ ਉਹ ਤੁਹਾਨੂੰ ਚੰਗਾ ਹੀ ਕਰਾਂਗੇ ਚੰਗੀ ਗੱਲ ਅਸੀਂ ਦਰਸਤਾ ਰੋਕਿਆ ਹੋਇਆ ਹੈ ਨਹੀਂ ਚਿੱਟੇ ਦਿਨਵੰਦ ਸਾਫ ਕੰਤੇ ਲਿਖਿਆ ਹੋਇਆ ਪੀ ਰਸਤਾ 6 ਫਰਵਰੀ ਤੋਂ ਬਿਹੜਾ ਸਰਕਾਰ ਨੇ ਕੇਂਦਰ ਸਰਕਾਰ ਦੀ ਸ਼ਹਿਰ ਤੇ ਰੋਕਿਆ ਹੋਇਆ ਹੈ ਮਨੁੱਖੀ ਕਾਗਾਂਡ ਕਹਿੰਤਾ ਆਇਆ ਹੈ ਪ੍ਰਧਾਨ ਮੰਤਰੀ ਦੇਸ਼ ਦਾ ਨਰਿੰਦਰ ਮੋਦੀ ਜੋ ਬਾਹਰ ਜਾ ਕੇ ਬਾਹਲੇ ਦੇ ਅੱਛਾ ਜਾ ਕੇ ਸਭ ਤੋਂ ਵੱਡੀ ਡੈਮੋਕ੍ਰੇਸੀ ਹੋਣ ਦਾ ਭਾਰਤ ਵਿੱਚ ਜਿਹੜਾ ਉਹ ਪਰਪੰਚੀ ਰਾਜਕਾ ਜਿਹਦਾ ਵਾ ਜਾਂ ਇਹਦੇ ਬਾਰੇ ਬੜੇ ਜ਼ੋਰ ਨਾਲ ਗੱਲ ਕਰਦਾ ਕਿ ਹਿੰਦੁਸਤਾਨ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਦੁਨੀਆ ਦੇ ਵਿੱਚ ਤੋ ਉਸ ਦਾ ਜਨਾਜਾ ਇਸੇ ਹੀ ਡੈਮੋਕ੍ਰੇਸੀ ਨੇ ਇਸੇ ਹੀ ਪ੍ਰਧਾਨ ਮੰਤਰੀ ਨਰਮੋਦੀ ਨੇ ਦੇਖਦੇ ਕੱਢਿਆ ਹੋਇਆ ਪਿਛਲੇ 5 ਮਹੀਨਿਆਂ ਤੋਂ ਉਸ ਉੱਤੇ ਜੋ ਹਾਈ ਕੋਰਟ ਦਾ ਫੈਸਲਾ دیر ਨਾਲ ਆਇਆ ਵਾ ਪੂਰੀ ਤਰ੍ਹਾਂ ਮੋਹਰ ਲੱਗੀ ਵੀ ਇਹ ਜਿਹੜੀਆਂ ਸੜਕਾਂ ਹੋ ਰਹਿਆ ਸਰਕਾਰ ਨੇ ਰੋਕੀਆਂ ਹੋਈਆਂ ਇਸ ਕਰਕੇ ਲੋਕਤੰਤਰ ਦੇ ਉੱਤੇ ਸਵਾਲ ਆ ਲੋਕਤੰਤਰੀ ਜੇ ਗਾਂਢ ਦੇ ਲੋਕਾਂ ਨੂੰ ਹੱਕ ਮਿਲੇ ਹੋਏ ਆ ਜਾਂ ਉਹਨਾਂ ਨੂੰ ਬੋਲਣ ਦੀ ਜਗ੍ਹਾ ਦੀ ਆ ਉਹਦੇ ਉੱਤੇ ਸਵਾਲ ਆ ਕਿ ਕਿਤਨਾ ਦੀ ਬੋਲਣ ਦੀ ਜਗ੍ਹਾ ਫਿਰ ਜਿਹੜੀਆਂ ਮੰਗਾਂ ਵਾਸਤੇ ਕਿਸਾਨ ਪ੍ਰੋਟੈਸਟ ਕਰਨ ਚੱਲੇ ਸੀ ਉਹਨਾਂ ਨੇ 2 ਜਨਵਰੀ 2024 ਨੂੰ ਲਾਂਚ ਕੀਤਾ ਹੈ ਕਿ ਬਿਆਲਾ ਗੁਰੂ ਗ੍ਰੰਥ ਦਾਲਾ ਮੰਡੀ ਵਿੱਚ ਅ ਮਹਾਰਾਜ ਜੀ ਕਰਤੀ ਤਸੀਂ ਵੀ ਅਸੀਂ 13 ਫਰਵਰੀ ਨੂੰ ਦਿੱਲੀ ਕੂਚ ਕਰਾਂਗੇ ਦਿੱਲੀ ਜਾਵਾਂਗੇ ਸ਼ਾਂਤੀਪੂਰ ਤਰੀਕੇ ਨਾਲ ਆਪਣਾ ਰੋਜ਼ ਪ੍ਰਦਰਸ਼ਨ ਕਰਾਂਗੇ ਆਪਣੀ ਹੱਕੀ ਮੰਗਾਂ ਲਈ ਉਹ ਮੰਗਾ ਕੀ ਹੈ ਉਹ ਮੰਗਾ ਹੋਈ ਹੈ ਡਾਕਟਰ ਫਾਮਿਨਾ ਕਮੀ ਦੀ ਰਿਪੋਰਟ ਜਿਹਦੀ ਦੋ ਜਾਂ ਛੇ ਰਿਪੋਰਟ ਪਾਰਲੀਮੈਂਟ ਕੋਲ ਪਈ ਹੈ ਕੇਂਦਰ ਸਰਕਾਰ ਕੋਲ ਪਈ ਹੈ ਇਸ ਤੋਂ ਲਾਹ ਮੋਦੀ ਸਾਹਿਬ ਵੀ ਆਪਣੀ ਰਿਪੋਰਟ ਦੋਈ ਹੈ ਯਾਰਾਂ ਨੂੰ ਜਦੋਂ ਉਹ ਚੇਅਰਮੈਨ ਸੀਗੇ ਜਿਹੜੀ ਕਿਸਾਨ ਵੈਲਫੇਅਰ ਕਮੇਟੀ ਸੀ ਉਹਦੇ ਆਪ ਚੇਅਰਮੈਨ ਸੀ ਜੋ ਗੁਜਰਾਤ ਦੇ ਮੁੱਖ ਮੰਤਰੀ ਉਹਨਾਂ ਦੀ ਆਪ ਦੀ ਰਿਪੋਰਟ ਪਈ ਹੋਈ ਪੀਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਜਿਹੜਿਆ ਕੇਂਦਰ ਦੀ ਸਰਕਾਰ ਨੂੰ ਬਣਾਉਣਾ ਚਾਹੀਦਾ ਇਸ ਤੋਂ ਬਿਗੈਰ ਦੇਜ ਦੇ ਕਿਸਾਨ ਸਰਵਾਈਵ ਨਹੀਂ ਕਰ ਸਕਦੇ ਕਿਸਾਨ ਬਚ ਨਹੀਂ ਸਕਦੇ ਉਦੋਂ ਦੇਸ਼ ਦੇ ਪ੍ਰਧਾਨ ਮੰਤਰੀ ਆਪਣੇ ਮਨਮੋਹਨ ਸਿੰਘ ਸੀਗੇ ਉਹ ਵੀ ਰਿਪੋਰਟ ਉੱਥੇ 2011 ਦੀ ਪਈ ਹੋਈ ਹੈ ਫਿਰ 2014 ਦੀ ਲਖਸ਼ ਤੋਂ ਪਹਿਲਾਂ ਮੋਦੀ ਸਾਹਿਬ ਨੇ ਸਾਰੇ ਦੇਜ ਦਾ ਪ੍ਰਮਾਣ ਕੀਤਾ ਰੈਡੀਆਂ ਕੀਤੀਆਂ ਪ੍ਰਚਾਰ ਕੀਤਾ ਕਿ ਅਸੀਂ ਡਾਕਟਰ ਸੁਆਮੀ ਨਾਲ ਕਿੰਦੀ ਰਿਪੋਰਟ ਲਾਗੂ ਕਰਾਂਗੇ ਅਸੀਂ ਐਮਐਸਪੀ ਗਰੰਟੀਆ ਕਾਨੂੰਨ ਬਣਾਵਾਂਗੇ ਤੇ ਅਸੀਂ ਜਿਹੜਾ ਵਾ ਕਿਸਾਨਾਂ ਨੂੰ ਦੋ ਕਰ ਗਿਆ ਖਤਮ ਕਰਾਂਗੇ ਉਹ 10 ਸਾਲ ਤੱਕ ਕੱਖ ਨਹੀਂ ਕੁਝ ਨਹੀਂ ਕੀਤਾ ਕੁਝ ਨਹੀਂ ਕੀਤਾ ਇਹ ਇਸ ਤੋਂ ਇਲਾਵਾ ਪਹਿਲੇ ਦੋ ਦੰਡੇ ਦੌਰਾਨ ਵੀ ਲਿਖਤੀ ਤੌਰ ਤੇ ਕਹਿ ਆ ਸੀ ਕਿ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਤੇ ਕਮੇਟੀ ਬਣਾ ਕੇ ਮਸਲੇ ਹੱਲ ਕਰਾਂਗੇ ਤੇ ਬਾਕੀ ਮੰਗਾਂ ਸਾਰੀਆਂ 2023 ਐਕਟ ਬਾਕੀ ਸਾਰੀਆਂ ਸਾਰੀਆਂ ਵਾ ਉਹ ਸਾਰੇ ਜਿਹੜੇ ਉਹ ਹੱਲ ਕਰਾਂਗੇ ਅ ਵਿਕੀਪੋਰ ਕੀ ਰਿਕਨ ਸਾਹਿਬ ਜਾਂਗੇ ਕਿਸਾਨਾਂ ਵੀ ਉਹਨੇ ਪਰਚੇ ਰੱਦ ਕਰਾਂਗੇ ਪ੍ਰਦੂਸ਼ਣ ਐਕਟ ਜਿਹੜਾ ਰੱਦ ਕਰਾਂਗੇ ਜਾਂ ਕਿਸਾਨਾਂ ਨੂੰ ਉੱਥੋਂ ਬਾਹਰ ਕਰਾਂਗੇ ਪਰ ਉਹ ਤੇ ਕੁਝ ਨਹੀਂ ਕੀਤਾ ਗਿਆ ਇਹੋਸ ਕਰਕੇ ਇਹਨਾ ਮੰਗਾਂ ਨੂੰ ਲੈ ਕੇ ਜੀ ਤੋਂ ਜਿਹੜੀਆਂ ਉਥੇ ਰਿਪੋਰਟਾਂ ਪਈਆਂ ਹੋਈਆਂ ਵਾਂ ਜਾਂ ਕੇਂਦਰ ਸਰਕਾਰ ਮੰਨੀ ਹੋਈ ਹੈ ਉਹਨਾਂ ਮੰਗਾਂ ਨੂੰ ਲੈ ਕੇ ਹੀ ਦੋਨਾ ਫੋਰਮਾਂ ਵੱਲੋਂ ਲੜਨ ਕੀਤਾ ਗਿਆ ਸੀ 13 ਫਰਵਰੀ ਨੂੰ ਦਿੱਲੀ ਜਾਣ ਦਾ ਤੇ ਦਿੱਲੀ ਜਾਣਾ ਸੀ ਉਹਨਾਂ ਨੂੰ ਗੈਰ ਕਾਨੂੰਨੀ ਤੌਰ ਤੇ ਰੋਕ ਕੇ ਗੈਰਕਾਨੂੰਨੀ ਤੌਰ ਤੇ ਰੋਕੇ ਉਥੇ ਜਿਹੜਾ ਵਾ ਕਿਹੜਾ ਲੋਕਤੰਤਰ ਜਿਹੜਾ ਵਾ ਕਿਹੜੇ ਲੋਕਤੰਤਰ ਦੀ ਪਰਵਾਹਸ਼ਾ ਉਹ ਉਥੇ ਸਿਤ ਹੁੰਦੀ ਹੈ ਜਾਂ ਕਿਹੜਾ ਲੋਕਤੰਤਰ ਦਾ ਕਹਿ ਲਓਗੇ ਫਿਰ ਲੋਕਤੰਤਰ ਘਾਣ ਇਹਦਾ ਮਤਲਬ ਕੇਂਦਰ ਸਰਕਾਰ ਦੀ ਸ਼ਹਿਤ ਹਰਿਆਣਾ ਸਰਕਾਰ ਨੇ ਕੀਤਾ ਉਹਦੇ ਨਾਲ ਕੀ ਹੋਇਆ ਉਹਦੇ ਨਾਲ 433 ਜਿਹੜੇ ਕਿਸਾਨ ਗੋਲਾਬਾਰੀ ਦੇ ਵਿੱਚ ਜਕਮੀ ਹੋਏ ਭੁਰਿਤ ਰਾਵਨਾ ਨੂੰ ਬੜਾ ਬਾਵਨ ਲੱਤਾਂ ਪਾਵਾਂ ਤੋੜੀਆਂ ਗਈਆਂ ਉਹਨਾਂ ਦੀ ਅੱਖਾਂ ਜੰਮੀਆਂ ਰਹੀਆਂ ਸ਼ੋਭ ਕਰਨ ਕੀ ਫਰਵਰੀ ਨੂੰ ਸ਼ੋਭ ਕਰਨ ਸਿੰਘ ਨੂੰ ਗੋਲੀ ਵਜਦੀ ਆ ਉਹ ਗੋਲੀ ਸਿੱਧ ਹੋ ਗਈ ਆ ਵੀ ਉਹ ਮੀਡੀਆ ਉਹ ਸ਼ਾਰਟ ਗਨ ਤੋਂ ਗੋਲੀ ਚੱਲੀ ਆ ਜਿਹੜੀ ਪਿੱਤਲ ਦੀ ਗੋਲੀ ਆ ਉਹਦੇ ਨਾਲ ਪਹਿਲੇ ਬੰਦੇ ਸਿਰ 'ਚ ਗੋਲੀ ਵੱਜੀ ਆ ਤੇ ਉਹਦੀ ਜਿਹੜੀ ਆ ਉਹਦੀ ਮੌਤ ਹੋਈ ਆ ਸ਼ੀਧੀ ਹੋਈ ਆ ਤੇ ਫਿਰ ਉਹ ਗੋਲੀ ਕਿੰਨੇ ਚਲਾਈ ਆ ਉਹ ਰਿਆਣਾ ਰਿਆਣਾ ਪੁਲਸ ਨੇ ਚਲਾਈ ਆ ਜਿਹੜਾ 44 ਸਨੈਚ ਲਾਈਆ ਜਿਹੜੀਆਂ ਬਾਰਡਰ ਤੇ ਤਸਦੀਕ ਕੀਤੀਆਂ ਰਾਨਾ ਸਰਕਾਰ ਨੇ ਕੇਂਦਰ ਸਰਕਾਰ ਨੇ ਉਹਨਾਂ ਵੱਲੋਂ ਚਲਾਈ ਗਈ ਆ ਕਿਉਂਕਿ ਉਸ ਤੋਂ ਪਹਿਲਾਂ ਵੀ 13 ਫਰਵਰੀ ਤੋਂ ਲੈ ਕੇ ਜਿਉਂਦੇ ਕਿਸਾਨ ਉੱਥੇ ਗਏ ਹੋਏ ਆ ਉਸ ਤੋਂ ਲੈ ਕੇ ਹੀ ਜਿਹੜੀ ਉੱਥੇ ਗੋਲੀਆਂ ਚੱਲਦੀਆਂ ਰਹੀਆਂ ਉਹਨਾਂ ਦੇ ਖੋਲ ਵਿਖਾਉਂਦੇ ਰਿਹਾ ਪਤਲ ਦੇ ਖੋਲ ਵਿਖਾਉਂਦੇ ਰਿਹਾ 12 ਫੋਰ ਦੇ ਖੋਲ ਵਿਖਾਉਂਦੇ ਰਿਹਾ ਪਿਆ ਗੋਲੀਆਂ ਆ ਰਹੀਆਂ ਆ ਡਰੋਨ ਰਾਹੀਂ ਹਮਲੇ ਕੀਤੇ ਜਾ ਰਹੇ ਸਾਰਾ ਕੁਝ ਵਿਖਾਉਂਦੇ ਰਹਿ ਤੇ ਫਿਰ ਇਹਦੇ ਚ ਕੀ ਜਿਹੜੀ ਦੋ ਰਾਇ ਆ ਕਿ ਜਿਹੜਾ ਜਿਹੜੀਆਂ ਜੜੀ ਜੜੀ ਸੁਭਕਰਨ ਸਿੰਘ ਦੀ ਜਿਹੜੀ ਮੌਤ ਹੋਈ ਆ ਉਹ ਹਰਿਆਣਾ ਪੁ ਉਦੀ ਜਾਂਚ ਹਾਈ ਕਾਉਂਟਰੋਂ ਦਿੱਤੀ ਗਈ ਹੈ ADGP ਨੂੰ ਜਾਂ IG ਨੂੰ ਹਰਿਆਣਾ ਨੂੰ ਅਸੀਂ ਉਹਨੂੰ ਰੱਦ ਕਰਦੇ ਆ ਉਹਨਾਂ ਨੇ ਤਾਂ ਗੋਲੀ ਚਲਾਈ ਆ ਉਹ ਇਹਨੂੰ ਉਹ ਦੀ ਜਾਂਚ ਕੀ ਕਰਨਗੇ ਜੇ ਜਾਂਚ ਕਰਾਉਣੀ ਵੀ ਆ ਕੋਈ ਤੋਂ ਇਹਦਾ ਹਾਈ ਕੋਰਟ ਦੇ ਜਿਹੜਾ ਹਰਿਆਣਾ ਪੰਜਾਬ ਹਾਈ ਕੋਰਟ ਆ ਉਹਦੇ ਕਿ ਸਿਟਿੰਗ ਜਾ ਕੇ ਤੋਂ ਕਿਸੇ ਉਹਦੀ ਨਿਗਰਾਨੀ ਏਟ ਜੱਜ ਦੀ ਸਿਟਿੰਗ ਜਾ ਕੇ ਦੀ ਨਿਗਰਾਨੀ ਏਟ ਉਹ ਜਾਂਚ ਕਰਾਈ ਜਾਵੇ ਤਾਂ ਕੋ ਉਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ ਅਸਲ ਦੇ ਵਿੱਚ ਸਰਕਾਰ ਜਿਹੜੀ ਆ ਉਹ ਸਾਰਾ ਕੁਝ ਜਿਹੜਾ ਵਾ ਲੋਕਾਂ ਨੂੰ ਦਬਾਉਣ ਲਈ ਜਬਰ ਤੇ ਜ਼ੁਲਮ ਕਰਨ ਲਈ ਨਿਆਂ ਕਰਨ ਲਈ ਜਿਹਦੇ ਉੱਤੇ ਪ੍ਰਬੰਧ ਟਿਕਿਆ ਹੋਇਆ ਵਾ ਜਿਹਦੇ ਉੱਤੇ ਇਹ ਪ੍ਰਣਾਲੀ ਟਿਕੀ ਹੋਈ ਜਬ ਇਹ ਜਿਹੜਾ ਪ੍ਰਬੰਧ ਟਿਕਿਆ ਹੋਇਆ ਵਾ ਉਸੇ ਤਰ੍ਹਾਂ ਵਿਹਾਰ ਕਰ ਰਿਹਾ ਵਾ ਫੇ ਲੋਕਾਂ ਨੂੰ ਬੋਲਣ ਨਹੀਂ ਦੇਣਾ ਲੋਕਾਂ ਨੂੰ ਪੂਣ ਨਹੀਂ ਦੇਣਾ ਜੇ ਕੋਈ ਵਾਇਟ ਆਊਗਾ ਤੇ ਫਿਰ ਉਹ ਇਸ ਤਰ੍ਹਾਂ ਪੁੱਟ ਕੇ ਤ ਉਹਨੂੰ ਉਹਦੇ ਆ ਕੇ ਰੇ ਪੁੱਛ ਲਈ ਜਾ ਸਕਦੇ ਆ ਉਹ ਕੌਣ ਹੈ ਜਿਹੜਾ ਮਤਲਬ ਸਰਕਾਰ ਦੇ ਨਾਲ ਆਪਣੀ ਮਸਲੇ ਦੀ ਗੱਲ ਜਾਂ ਆਪਣੇ ਹੱਕ ਦੀ ਗੱਲ ਕਰ ਸਕੇ ਅਸਲ 'ਚ ਆ ਜਿਹੜਾ ਸਾਹਮਣੇ ਸਾਡੇ ਸਾਰਾ ਕੁਝ ਦਿਖ ਰਿਹਾ ਵਾ ਦੂਸਰਾ ਹਾਈ ਕੋਰਟ ਨੇ ਜੋ ਵੀ ਇਹ ਫੈਸਲਾ ਕੀਤਾ ਹੋਣਾ ਹੈ ਕਿ ਇਹਨੂੰ ਇੰਤੇਹ ਚੰਗਾ ਕਹਿ ਰਹੇ ਆ ਪਰ 5 ਮਹੀਨੇ ਪਹਿਲਾਂ ਜੋ 6 ਫਰਵਰੀ ਨੂੰ ਉਥੇ ਰੋਕਾ ਲਾ ਕੇ ਛੜਕ ਰੋਕ ਦਿੱਤੀ ਗਈ ਛੜਕ ਰੋਕੀ ਗਈ ਛੜਕ ਰੋਕਣ ਦੇ ਨਾਲ ਉਥੇ ਲੋਕਾਂ ਨੂੰ ਆਵਾਜ਼ ਆਵਾਜ਼ ਆਈ ਤੇ 13 ਫਰਵਰੀ ਨੂੰ ਗਿਆ ਉਸ ਤੋਂ ਪਹਿਲਾਂ ਹੀ ਆਵਾਜ਼ ਆਈ ਬੰਦ ਸੀ ਸਾਰੇ ਬਾਰਡਰਾਂ ਦੇ ਉੱਤੇ ਤੇ ਸਾਰੇ ਬਾਰਡਰ ਸੀਲ ਸੀ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਲੋਕਾਂ ਨੂੰ ਆਵਾਜ਼ ਆਈ ਤੇ ਇੰਨੀ ਜਾਂ ਦੀ ਪਰੇਖਿਆ ਨਹੀਂ ਹੋਈ ਹੈ ਵਪਾਰ ਬੰਦ ਹੋ ਗਿਆ ਸਾਰਾ ਕੁਝ ਬੰਦ ਹੋ ਗਿਆ ਹੁਣ ਜਾਣਾ ਬੰਦ ਹੋ ਗਿਆ ਉਹਦਾ ਜ਼ਿੰਮੇਵਾਰ ਕੌਣ ਹੈ ਹਰਿਆਣਾ ਆਪਣਾ ਜਿਹੜੀ ਹੈਗੀ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਜਿਹੜੇ ਜੱਜ ਜਿਹੜੇ ਇਹ ਇਹ ਜਿਹੜੇ ਇਹ ਵਿਖਰਾਏ ਕੇਸ ਨੂੰ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ ਸੀ ਕਿ ਇਹ ਇਹਦੇ ਜ਼ਿੰਮੇਵਾਰ ਕੌਣ ਹੈ ਜਿਹੜੀ ਛੇ ਫੜੇ ਨੂੰ ਰੋਕਾਂ ਲਾਈਆਂ ਗਿਆ ਤਾਂ ਕਿਉਂ ਲਾਈਆਂ ਗਈਆਂ ਫਿਰ ਉਸ ਤੋਂ ਉਦੋਂ ਵੀ ਰਟਾ ਪੈ ਗਿਆ ਸੀਗਾ ਰਟਾ ਤਾਂ ਉਦੋਂ ਪੈ ਗਿਆ ਆਪਣੇ ਜਾਣੇ ਤੇ ਜਿਹੜੇ ਰਟਾ ਪੈ ਗਿਆ ਤੇ ਛੜਕ ਰੋਕੀ ਹੋਈ ਆ ਉਸ ਤੋਂ ਬਾਅਦ ਇੰਨਾ ਵੱਡਾ ਨੁਕਸਾਨ ਹੋ ਗਿਆ ਉੱਥੇ ਇੰਨੇ ਵੱਡਿਆ ਇੰਨੇ ਲੋਕ ਜ਼ਖਮੀ ਹੋਏ ਨਾ ਹੋਇਆ ਤੇ ਜਿਹੜਾ ਅੱਜ ਖਬਰਾਂ 'ਚ ਆਇਆ ਵਾ ਆਪਣਾ ਸਪੋਕਸਮੈਨ ਦੀ ਖਬਰ ਲੱਗੀ ਹੋਈ ਆ ਕਿ 13 ਆਪਣਾ 100 ਕਰੋੜ ਰੁਪਏ ਦਾ ਨੁਕਸਾਨ ਜਿਹੜਾ ਉਹ ਹੋ ਚੁੱਕਾ ਹੁੰਦਾ ਤੋ 100 ਕਰੋੜ ਦਾ ਜਿਹੜਾ ਨੁਕਸਾਨ ਆ ਉਹ ਫਿਰ ਕਿੰਨੇ ਕੀਤਾ ਲੋਕ ਜਿਹੜੇ ਲੋਕਾਂ ਨੂੰ ਜਿਹੜੀਆਂ ਸ਼ੁਭਕਰਮਕ ਦੀ ਸਿੱਧੀ ਹੋਈ ਆ ਗੋਲੀ ਦੇ ਨਾਲ ਜਾਂ ਜਿਹੜੇ 433 ਉੱਥੇ ਜ਼ਖਮੀ ਹੋਏ ਆ ਉਹਨਾਂ ਦਾ ਜ਼ਿੰਮੇਵਾਰ ਕੌਣ ਦਾ 100 ਕਰੋੜ ਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੈ ਜਿਹੜੇ ਲੋਕਾਂ ਨੂੰ ਇੰਨੀ ਗੱਡੀ ਉੱਥੇ ਜਿਹੜੀ ਪਰੇਸ਼ਾਨੀ ਹੋਈ ਆ ਹਰਿਆਣਾ ਤੇ ਪੰਜਾਬ ਨੂੰ ਜਿਹੜੇ ਲੋਕਾਂ ਨੂੰ ਜਾਂ ਹੋਰ ਲੋਕਾਂ ਨੂੰ ਜਿਨ੍ਹਾਂ ਨੇ ਇਹ ਰਸਤਾ ਨੰਗਣਾ ਸੀ ਉਹਦਾ ਜ਼ਿੰਮੇਵਾਰ ਕੌਣ ਆ ਉਹਦਾ ਜ਼ਿੰਮੇਵਾਰ ਵੀ ਹਾਈ ਕੋਰਟ ਨੂੰ ਦੱਸਣਾ ਚਾਹੀਦਾ ਸੀ ਕਿ ਉਹਦਾ ਜ਼ਿੰਮੇਵਾਰ ਕੌਣ ਆ ਤੇ ਉਹਨੂੰ ਜ਼ਿੰਮੇਵਾਰ ਠਾਕੇ ਉਹ ਜਿੰਨੀ ਪਰਪਾਈ ਆ ਉਹ ਚਾਹੇ ਹਰਿਆਣਾ ਸਰਕਾਰ ਕਰੇ ਚਾਹੇ ਫਿਰ ਕੇਂਦਰ ਸਰਕਾਰ ਕਰੇ ਉਹੀ ਜ਼ਿੰਮੇਵਾਰ ਬਣਦੇ ਆ ਉਧਰ ਨੂੰ ਇਹ ਗੱਲ ਜਿਹੜੀ ਆ ਸਾਹਮਣੇ ਜਿਹੜੀ ਆ ਐ ਇਡਕਾਂ ਤੇ ਲਿਖੀ ਹੋਈ ਦਿਸ ਰਹੀ ਆ ਤੇ ਇਹ ਵੀ ਜਿਹੜਾ ਵਾ ਸਾਮਣੇ ਜਿਹੜੇ ਸਾਡੇ ਗੱਲ ਜਿਹੜੀ ਆ ਹੋਣੀ ਚਾਹੀਦੀ ਆ ਇਸ ਤੋਂ ਇਲਾਵਾ ਇਸ ਤੋਂ ਇਲਾਵਾ ਇਹ ਆ ਕਿ ਅਸੀਂ ਜੋ ਵੀ ਇਹ ਫੈਸਲਾ ਫਿਰ ਇਸ ਤੋਂ ਇਲਾਵਾ ਆ ਅੱਜ ਵੀ ਬਿਆਨ ਜਿਹੜਾ ਪੈਖਬਾਰ ਪਹਿਰੇਦਾਰ ਦੇ ਵਿੱਚ ਲੱਗਾ ਆ ਜਿਹੜਾ ਐਡਵੋਕੇਟ ਆ ਸੰਦੀਪ ਆਪਣਾ ਆ ਸੰਦੀਪ ਸੱਬਰਵਾ ਸੰਦੀਪ ਸੱਬਰਵਾਲ ਜਿਹੜਾ ਹਰਿਆਣਾ ਹਰਿਆਣਾ ਸਰਕਾਰ ਦਾ ਜਿਹੜਾ ਐਡਵੋਕੇਟ ਹੈ ਸਰਕਾਰੀ ਐਡਵੋਕੇਟ ਹੈ ਉਹਦਾ ਵੀ ਗਿਆਨ ਉਹਨੇ ਆੜ ਕੇ ਬਾਹਰ ਜਿੱਦੋਂ ਅੰਦਰੋਂ ਆਇਆ ਵਾ ਫੈਸਲੇ ਜਿੱਦੋਂ ਜੱਜਾਂ ਨੇ ਫੈਸਲਾ ਦਿੱਤਾ ਵਾ ਉਸ ਤੋਂ ਬਾਹਰ ਆਣ ਕੇ ਉਹਨੇ ਇਹ ਕਹਾ ਵਾ ਕਿ ਜੇ ਜਿਹੜੇ ਉੱਥੇ ਬੈਠੇ ਹੋਇਆ ਧਰਨਾਕਾਰੀ ਬੈਠੇ ਹੋਇਆ ਆਪਣੀ ਮੰਗਾਂ ਲਈ ਜੇਕਰ ਉਹ ਉੱਥੋਂ ਧਰਨਾ ਆਪਣਾ ਸਮਾਪਤ ਕਰ ਦੇਣਗੇ ਧਰਨਾ ਢਾ ਦੇਣਗੇ ਉੱਥੋਂ हट ਜਾਣਗੇ ਛੜਕ ਤੋਂ ਪੰਜਾਬ ਵਾਲੇ ਪਾਸਿਓਂ ਤਾਂ ਹੀ ਕਾਂ ਅਸੀਂ ਇਧਰ ਉਹਦਾ ਬੈਰੀਕਾਡ ਖੋਲਾਂਗੇ ਤਾਂ ਹੀ ਰਸਤਾ ਖੋਲਾਂਗੇ ਇਹ ਬਿਆਨ ਉਹਦਾ ਅੱਜ ਦਾ ਇਹ ਵੀ ਬਿਆਨ ਆਪਣੇ ਆਪ ਚ ਸਵਾਲ ਪੈਦਾ ਕਰਦਾ ਵਾ ਕਿ ਉਹ ਵੀ ਰਾਜ ਸਰਕਾਰ ਕੀ ਸੋਚ ਰਹੀ ਜਾਂ ਕੇਂਦਰ ਸਰਕਾਰ ਕੀ ਸੋਚ ਰਹੀ ਆ ਤੇ ਹਰਿਆਣਾ ਸਰਕਾਰ ਦਾ ਜਿਹੜਾ ਐਡਵੋਕੇਟ ਐ ਉੱਥੇ ਸਫਰਵਾਲ ਉਹ ਕੀ ਕਹਿ ਰਿਹਾ ਵਾ ਉਹ ਵੀ ਆਪਣੇ ਆਪ ਤੇ ਸਵਾਲ ਹੈ ਕਿ ਉਹ ਜੋ ਜੋ ਵੀ ਉਹਦੇ ਆਪਣੇ ਹਾਈ ਕੋਰਟ ਦੀ ਹੁਕਮ ਆ ਉਹਨਾਂ ਨੂੰ ਹਰਿਆਣਾ ਸਰਕਾਰ ਕਿਹੜੇ ਤਰੀਕੇ ਨਾਲ ਲੈ ਰਹੀ ਆ ਇਹ ਵੀ ਸਾਹਮਣੇ ਸਾਰੀ ਗੱਲ ਆ ਰਹੀ ਆ ਇਹ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਇਆ ਤੇ ਇਹ 14 14 ਜੁਲਾਈ ਨੂੰ ਦੋਨਾਂ ਫੋਰਮਾਂ ਦੀ ਜੋ ਮੀਟਿੰਗ ਰੱਖੀ ਗਈ ਆ ਉਹਦੇ ਵਿੱਚ ਇਹਦੇ ਬਾਰੇ ਅਗਲਾ ਜਿਹੜਾ ਕੋਈ ਸਾਰੀਆਂ ਸਥਿਤੀਆਂ ਦੇਖ ਕੇ ਅਗਲੇ ਫੈਸਲੇ ਕੀਤੇ ਜਾਣਗੇ ਤੇ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਦਾ ਹਾਂ ਸਾਰੇ ਕਿਸਾਨਾਂ ਮਜ਼ਦੂਰਾਂ ਨੂੰ ਦੇਸ਼ ਭਰ ਦੇਆਂ ਨੂੰ ਰੈਣਾ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਆਂ ਕਿ ਆਪਣਾ ਸੰਘਰਸ਼ ਤੇਜ਼ ਕਰੋ ਆਪਣਿਆਂ ਨੂੰ ਲਾਮਬੰਦ ਕਰੋ ਪਿੰਡਾਂ ਦੀ ਹੱਡੀਆਂ ਤਿਆਰੀਆਂ ਕਰੋ ਤੇ ਮੋਰਚੇ ਵਾਲੇ ਬੰਦੇ ਨੂੰ ਜਿਹੜਾ ਵੀਰਾ ਘਤੋ ਆਪਾਂ ਮੋਰਚਾ ਚਲਾਉਣਾ ਵਾ ਜਿੰਨਾ ਚਿਰ ਤੱਕ ਮੰਗਾਂ ਪਹੁੰਚ ਨਹੀਂ ਹੁੰਦਾ ਸਾਡੀਆਂ ਮੰਗਾਂ ਵੱਜ ਪਿਆ ਸਾਡੀਆਂ ਮੰਗਾਂ ਬਿਲਕੁਲ ਜਿਹੜੀਆਂ ਵਾ ਉਹ ਸੱਚੀਆਂ ਵਾ ਸਾਡੀਆਂ ਮੰਗਾਂ ਜਿਹੜੀਆਂ ਵਾ ਉਹ ਜਾਇਜ਼ ਮੰਗਾਂ ਵਾ ਜਿਹੜੀਆਂ ਸਰਕਾਰ ਨੇ ਬਣੀਆਂ ਹੋਈਆਂ ਮੰਗਾਂ ਵਾ ਸਰਕਾਰ ਸਾਡੀਆਂ ਨੂੰ ਉੱਥੇ ਰਿਪੋਰਟਾਂ ਸਰਕਾਰ ਦੀਆਂ ਪਈਆਂ ਹੋਈਆਂ ਵਾ ਇਸ ਲਈ ਇਹ ਮੰਗਾਂ ਮਨਵਾਉਣ ਤੋਂ ਬਗੈਰ ਇਹ ਮੋਰਚਾ ਕਿਸੇ ਵੀ ਤਰੀਕੇ ਦੇ ਨਾਲ ਪਿੱਛੇ ਨਹੀਂ ਹਟ ਸਕਦਾ ਇਹ ਮੋਰਚਾ ਉਹਨਾਂਦਰ ਜਿੰਨਾ ਚਿਰ ਤੱਕ ਚੱਲੂਗਾ ਜਿੰਨਾ ਚਿਰ ਤੱਕ ਇਹਨਾਂ ਮੰਗਾਂ ਨਹੀਂ ਹੱਲ ਹੁੰਦਾ ਇਹ ਸਮੋਰਚੇ ਨੂੰ ਲੜਾਂਗੇ ਤੇ ਹਰ ਹਾਲਤ ਜਿੱਤਾਂਗੇ ਗੁਰੂ ਜੀ ਦੀ ਖਾਨ ਸਾਹਿਬ ਗੁਰੂ ਜੀ ਦੀ ਫਤਿਹ